ਬੀਤੇ ਦਿਨ ਲੁਧਿਆਣਾ ਦੇ ਨਗਰ ਨਿਗਮ ਦੇ ਆਲਾ ਕਮਾਨ ਅਤੇ ਇੱਕ ਨਾਮੀ ਸਕੂਲ ਦੀ ਮੈਨੇਜਮੈਂਟ ਦਾ ਆਪਸ ਦੇ ਵਿੱਚ ਪੇਚ ਫਸ ਗਿਆ ਸੀ। ਦਰਅਸਲ ਐਡਮਿਸ਼ਨਾਂ ਦਾ ਹੁਣ ਸਕੂਲਾਂ ਦੇ ਵਿੱਚ ਦੌਰ ਚੱਲ ਰਿਹਾ ਹੈ ਤੇ ਸਰਾਭਾ ਨਗਰ ਦੇ ਇੱਕ ਨਾਮੀ ਸਕੂਲ ਨੂੰ ਨਗਰ ਨਿਗਮ ਦੇ ਆਲਾ ਕਮਾਨ ਦਾ ਕੁਝ ਐਡਮਿਸ਼ਨਾਂ ਦੇ ਵਾਸਤੇ ਸਿਫਾਰਿਸ਼ ਕਰਨ ਦੇ ਵਾਸਤੇ ਫੋਨ ਆਉਂਦਾ ਹੈ। ਜਾਣਕਾਰੀ ਜੋ ਮਿਲ ਰਹੀ ਹੈ ਕਿ 4 ਤੋਂ 5 ਐਡਮਿਸ਼ਨਾਂ ਦੇ ਵਾਸਤੇ ਨਗਰ ਨਿਗਮ ਦੇ ਆਲਾ ਕਮਾਨ ਨੇ ਸਕੂਲ ਮੈਨੇਜਮੈਂਟ ਨੂੰ ਫੋਨ ਕੀਤਾ ਸੀ, ਪਰ ਸਕੂਲ ਮੈਨੇਜਮੈਂਟ ਨੇ ਉਸ ਤੋਂ ਸਾਫ਼ ਇਨਕਾਰ ਕਰ ਦਿੱਤਾ ਸੀਗਾ। ਸਕੂਲ ਮੈਨੇਜਮੈਂਟ ਦਾ ਤਰਕ ਸੀਗਾ ਕਿ ਐਡਮਿਸ਼ਨ ਸੈਸ਼ਨ ਜਿਹੜਾ ਹੁਣ ਉਹ ਕੰਪਲੀਟ ਹੋ ਚੁੱਕਿਆ ਹੈ, ਕੋਈ ਵੀ ਸੀਟ ਜਿਹੜੀ ਹੈ ਖਾਲੀ ਨਹੀਂ ਹੈਗੀ, ਵੀ ਜੇਕਰ ਤੁਹਾਡੀਆਂ ਕੋਈ ਸੀਟਾਂ ਤੁਹਾਨੂੰ ਚਾਹੀਦੀਆਂ ਸੀ ਤਾਂ ਤੁਸੀਂ ਸਾਨੂੰ 10 ਦਿਨ ਪਹਿਲਾਂ ਜਿਹੜਾ ਉਹ ਦੱਸਦੇ ਤਾਂ ਅਸੀਂ ਉਹ ਐਡਮਿਸ਼ਨਾਂ ਕਰ ਸਕਦੇ ਸੀਗੇ, ਪਰ ਹੁਣ ਸੀਟਾਂ ਪੂਰੀਆਂ ਹੋਣ ਦੇ ਕਾਰਨ ਅਸੀਂ ਕੋਈ ਵੀ ਹੋਰ ਨਵੀਂ ਸੀਟ ਜਿਹੜੀ ਹੈ, ਕਿਸੇ ਦੀ ਭਰਤੀ ਜਿਹੜੀ ਹੈ ਅਸੀਂ ਨਹੀਂ ਕਰ ਸਕਦੇ ਕਿਉਂਕਿ ਸੀਟਾਂ ਫੁੱਲ ਹੋ ਚੁੱਕੀਆਂ ਨੇ। ਸਰਾਭਾ ਨਗਰ ਦਾ ਇਹ ਨਾਮੀ ਸਕੂਲ ਹੈ ਜਿੱਥੇ ਮਾਪੇ ਆਪਣੇ ਬੱਚਿਆਂ ਦੀ ਐਡਮਿਸ਼ਨ ਕਰਾਉਣ ਦੇ ਵਾਸਤੇ ਬਹੁਤ ਕੋਸ਼ਿਸ਼ਾਂ ਵੀ ਕਰਦੇ ਨੇ, ਹੱਥ ਪੈਰ ਵੀ ਮਾਰਦੇ ਨੇ, ਪਰ ਕਈ ਵਾਰੀ ਨਹੀਂ ਬੱਚੇ ਦੀ ਐਡਮਿਸ਼ਨ ਹੁੰਦੀ ਤਾਂ ਪਰ ਮਾਪੇ ਦੀ ਜ਼ਿੱਦ ਹੁੰਦੀ ਹੈ ਕਿ ਬੱਚੇ ਨੂੰ ਉਸੇ ਸਕੂਲ ਦੇ ਵਿੱਚ ਪਾਣਾ, ਤਾਂ ਉਹ ਸਿਫਾਰਿਸ਼ ਲਈ ਅਫਸਰਾਂ ਦੇ ਕੋਲ ਜਾਂ ਰਾਜਨੇਤਾਵਾਂ ਦੇ ਕੋਲ ਉਹ ਜਾਂਦੇ ਨੇ। ਤਾਂ ਇਸੇ ਤਰੀਕੇ ਦੇ ਨਾਲ ਨਗਰ ਨਿਗਮ ਦੇ ਆਲਾ ਕਮਾਨ ਨੇ ਸਕੂਲ ਮੈਨੇਜਮੈਂਟ ਨੂੰ ਫੋਨ ਕਰਕੇ 4 ਤੋਂ 5 ਐਡਮਿਸ਼ਨਾਂ ਕਰਨ ਦੀ ਸਿਫਾਰਿਸ਼ ਜਿਹੜੀ ਕੀਤੀ, ਪਰ ਸਕੂਲ ਮੈਨੇਜਮੈਂਟ ਨੇ ਉਸ ਤੋਂ ਸਾਫ਼ ਇਨਕਾਰ ਕਰ ਦਿੱਤਾ। ਉਸ ਦੇ ਬਾਅਦ ਨਗਰ ਨਿਗਮ ਆਲਾ ਕਮਾਨ ਤੈਸ਼ ਦੇ ਵਿੱਚ ਆ ਗਏ ਤੇ ਸਕੂਲ ਦੇ ਸਾਹਮਣੇ ਇੱਕ ਪਬਲਿਕ ਪਾਰਕਿੰਗ ਹੈ, ਖਾਲੀ ਸਪੇਸ ਹੈ, ਉਸ ਨੂੰ ਸੀਲ ਜਿਹੜਾ ਕਰਵਾ ਦਿੱਤਾ ਗਿਆ। ਪਰ ਜਦੋਂ ਦੇਰ ਸ਼ਾਮ ਇਹ ਪੂਰੀ ਖਬਰ ਜਿਹੜੀ ਹੈ ਫੈਲੀ ਤਾਂ ਸਾਰੇ ਅਫਸਰਾਂ ਦੇ ਨੋਟਿਸ ਦੇ ਵਿੱਚ ਵੀ ਇਹ ਗੱਲ ਆ ਗਈ ਸੀ, ਜਿਸ ਤੋਂ ਬਾਅਦ ਸ਼ਹਿਰ ਦੇ ਕਈ ਨਾਮੀ ਲੋਕਾਂ ਨੇ ਰਲ ਕੇ ਨਗਰ ਨਿਗਮ ਦੇ ਉਸ ਆਲਾ ਕਮਾਨ ਦੇ ਨਾਲ ਅਤੇ ਸਕੂਲ ਮੈਨੇਜਮੈਂਟ ਦੇ ਨਾਲ ਰਲ ਕੇ ਉਹ ਮੁੱਦਾ ਜਿਹੜਾ ਆ ਉਹ ਸੋਲਵ ਕਰਵਾ ਦਿੱਤਾ ਤੇ ਉਸ ਪਾਰਕਿੰਗ ਨੂੰ ਜਿਹੜਾ ਉਹ ਆਮ ਪਬਲਿਕ ਦੇ ਵਾਸਤੇ ਦੁਬਾਰਾ ਤੋਂ ਜਿਹੜਾ ਉਹ ਖੋਲ੍ਹ ਦਿੱਤਾ, ਕਿਉਂਕਿ ਉਸ ਸਕੂਲ ਦੇ ਸਟਾਫ ਦੀ ਉੱਥੇ ਪਾਰਕਿੰਗ ਜਿਹੜੀ ਹੈ ਉੱਥੇ ਕਰਵਾਈ ਜਾਂਦੀ ਹੈ। ਹਾਲਾਂਕਿ ਉਹ ਪਬਲਿਕ ਪਾਰਕਿੰਗ ਹੈ, ਨਗਰ ਨਿਗਮ ਦੀ ਉਹ ਜ਼ਮੀਨ ਹੈ, ਉੱਥੇ ਉਹ ਜ਼ਮੀਨ ਨੂੰ ਸਕੂਲ ਮੈਨੇਜਮੈਂਟ ਜਿਹੜੀ ਹੈ ਵਰਤਦੀ ਹੈ ਆਪਣੇ ਸਟਾਫ ਅਤੇ ਕਈ ਬੱਚਿਆਂ ਦੀਆਂ ਵੈਨਸ ਖੜੀਆਂ ਕਰਨ ਦੇ ਵਾਸਤੇ। ਪਰ ਜਦੋਂ ਇਹ ਵਿਵਾਦ ਹੋਇਆ, ਕਿਉਂਕਿ ਸਕੂਲ ਮੈਨੇਜਮੈਂਟ ਨੇ ਕੋਰਾ ਜਵਾਬ ਦੇ ਦਿੱਤਾ ਸੀਗਾ ਨਗਰ ਨਿਗਮ ਦੇ ਆਲਾ ਕਮਾਨ ਨੂੰ ਕਿ ਉਹ ਐਡਮਿਸ਼ਨਾਂ ਨਹੀਂ ਕਰ ਪਾਣਗੇ, ਉਸ ਤੋਂ ਬਾਅਦ ਸਕੂਲ ਮੈਨੇਜਮੈਂਟ ਦੇ ਨਾਲ ਖੁੰਦਕ ਕੱਢਣ ਦੇ ਵਾਸਤੇ ਉਹ ਜਗ੍ਹਾ ਜਿਹੜੀ ਹੈ ਸੀਲ ਕਰਵਾ ਦਿੱਤੀ ਸੀ। ਪਰ ਦੇਰ ਰਾਤ ਇਹ ਮਾਮਲਾ ਜਿਹੜਾ ਕਈ ਲੋਕਾਂ ਨੇ ਵਿੱਚ ਪੈ ਕੇ ਸੁਲਝਾ ਦਿੱਤਾ ਅਤੇ ਉਹ ਪਾਰਕਿੰਗ ਨੂੰ ਦੁਬਾਰਾ ਜਿਹੜਾ ਆ ਖੋਲ੍ਹ ਦਿੱਤਾ। ਤਾਂ ਕਿਸ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਤੇ ਨਗਰ ਨਿਗਮ ਦੇ ਵੀ ਆਲਾ ਕਮਾਨ ਤੈਸ਼ ਦੇ ਵਿੱਚ ਆ ਕੇ ਖੁੰਦਕ ਕੱਢਣ ਦੀ ਜਿਹੜੀ ਤਜਵੀਜ਼ ਉਹ ਆਪਣੀ ਵਰਤਦੇ ਨੇ ਅਤੇ ਮਸਲ ਪਾਵਰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਪਾਵਰ ਦੇ ਨਾਲ ਜਦੋਂ ਕਿਸੇ ਦੇ ਕੋਲ ਪਾਵਰ ਆ ਜਾਂਦੀ ਹੈ ਤਾਂ ਉਸ ਨੂੰ ਲੱਗਦਾ ਹੈ ਕਿ ਉਹ ਸੁਪਰੀਮ ਬਣ ਗਿਆ ਤੇ ਉਹ ਆਪਣੀ ਪਾਵਰ ਦਾ ਇਸਤੇਮਾਲ ਕਈ ਵਾਰ ਗਲਤ ਤਰੀਕੇ ਦੇ ਨਾਲ ਵੀ ਕਰਨ ਦੀ ਕੋਸ਼ਿਸ਼ ਕਰਦਾ, ਆਪਣੀ ਗੱਲ ਮਨਵਾਉਣ ਦੇ ਵਾਸਤੇ ਉਸ ਪਾਵਰ ਦਾ ਗਲਤ ਇਸਤੇਮਾਲ ਵੀ ਕੀਤਾ ਜਾਂਦਾ ਹੈ। ਪਰ ਇਹ ਮਾਮਲਾ ਦੇਰ ਰਾਤ ਜਿਹੜਾ ਉਹ ਸੁਲਝ ਗਿਆ ਸੀਗਾ ਤੇ ਉਹ ਪਾਰਕਿੰਗ ਜਿਹੜੀ ਹੈ ਉਸ ਨੂੰ ਦੁਬਾਰਾ ਖੋਲ ਦਿੱਤਾ ਗਿਆ ਸੀਗਾ। ਤਾਂ ਕਾਰਪੋਰੇਸ਼ਨ ਦੇ ਆਲਾ ਕਮਾਨ ਜਦੋਂ ਐਦਾਂ ਦੀ ਤਜਵੀਜ਼ ਤੇ ਉਤਰ ਆਉਣਗੇ ਤਾਂ ਬਾਕੀ ਲੋਕਾਂ ਦਾ ਤੁਸੀਂ ਸੋਚ ਸਕਦੇ ਹੋ ਕਿ ਕੀ ਹਾਲ ਹੋਏਗਾ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, janhetaishi, ਧੰਨਵਾਦ।